ਰੜਕੇ ਰੜਕੇ ਰਾ ਸੰਗਰੂਰਾਂ ਦੇ ਕਹਿੰਦੇ ਜੱਟ ਦੇ ਬਾਣੀਆਂ ਬਾਣੀਆਂ ਨੇ ਜੱਟ ਢਾਲਿਆ ਉੱਤੇ ਪਏ ਦਾ ਕਾਲਜਿਆ ਉਹ ਜੱਟ ਕਹਿੰਦਾ ਉੱਠ ਲੈਣ ਦੇ ਤੈਨੂੰ ਸਿੱਟੂਗਾ ਗਲਾਂ ਮਿਉ ਫੜ ਕੇ ਨਾਨੀ ਆਲਮ ਦੀ ਨਚਾ ਲੁੱਗ ਦੇ ਵਿੱਚ
ਲੜ ਪਏ। ਕਰਕੇ ਫੜ ਕੇ ਨਾਨੀ ਆਲਮ ਦੀ ਨਚਾ ਲੁੱਗ ਦੇ ਵਿੱਚ ਫੜ ਕੇ ਨਾਨੀ ਆਲਮ ਦੀ, ਹਰ ਚਾਲ ਦੇ ਵਿੱਚ ਫੜ ਕੇ ਨਾਨੀ ਆਲਮ ਦੀ।
ਹੋ ਵਿੱਚ ਸਮਾਂ ਦੇ ਵਸਦੇ ਵੀਰੋ ਸੁੱਚਾ ਨਰੈਣਾ ਭਾਈ ਚਤਰ ਸਿੰਘ ਸੀ ਬਾਪ ਉਹਨਾਂ ਦਾ ਭਾਗਣ ਜਾਣੋ ਹੋ ਵੀਰੋ ਨਾਰ ਨਰੈਣ ਸਿੰਘ ਦੀ ਸੁੱਚੇ ਦੀ ਪਰਜਾਈ ਵੀਰੋ ਨਾਰੀ ਦਾ ਦੇਵੇ ਰੂਪ
ਮਾਈ। ਦਹਾਈ ਵੀਰੋ ਨਾਰੀ ਦਾ,
ਦੇਵੇ ਰੂਪ ਦਹਾਈ ਵੀਰੋ ਨਾਰੀ ਦਾ,
ਬਈ ਦੇਵੇ ਰੂਪ ਦਹਾਈ ਵੀਰੋ ਨਾਰੀ ਦਾ।
ਹੋ ਗੁਰਤ ਨਰੇੜੇ ਦੇ ਵਿੱਚ ਦੇਵਰ ਨੇਵਰ ਭਾਈ ਕਾਂਸਲ ਬਾਂਸਲ ਦੋਨੇ ਭੈਣਾਂ ਉਨਕੀ ਜਾਨ ਲੁਕਾਈ। ਹੋ ਇੱਕੋ ਜੈਸੀ ਸ਼ਕਲ ਦੋਨਾਂ ਦੀ ਵਿੱਚ ਫਰਕ ਨਹੀਂ ਰਾਈ, ਨਹੀਂ ਔਲਾਦ ਕਿਸੇ ਦੇ ਹੋਈ ਅੱਧੀ ਉਮਰ
ਲਗਾਈ।
ਬਿਹਾਈ। ਇੱਕ ਦਿਨ ਗੋਰਖਨਾਥ ਸਾਧ ਨੇ ਆ ਕੇ ਧੂਣੀ ਲਾਈ, ਰਾਣੀ ਬਾਂਸਲ ਨੇ ਸੇਵਾ ਬਹੁਤ ਕਮਾਈ।
ਰਾਣੀ ਬਾਸਲ ਨੇ ਬਈ ਸੇਵਾ ਬਹੁਤ ਕਮਾਈ, ਰਾਣੀ ਬਾਸਲ ਨੇ ਸੇਵਾ ਬਹੁਤ ਕਮਾਈ, ਰਾਣੀ ਬਾਸਲ ਨੇ।
ਹੋ ਬਖਸ਼ੋ ਕੋਈ ਲਾਲ ਨਾਥ ਦੀ ਬਾਂਸਲ ਨੇ ਫਰਮਾਇਆ, ਕਰ ਇਸ਼ਨਾਨ ਸਵੇਰੇ ਆਉਣਾ, ਗੋਰਖ ਬਚਨ ਸੁਣਾਇਆ। ਹੋ ਕਾਂਸਲ ਨੇ ਵੀ ਇਸ ਬਾਤ ਦਾ ਭੇਤ ਕਿਸੇ ਤੋਂ ਪਾਇਆ, ਬਾਂਸਲ ਤੋਂ ਜਾ ਪਹਿਲਾਂ ਵੀਰੋ ਹੱਥ ਚਰਨਾਂ ਨੂੰ ਹੋ ਗੋਰਖਨਾਥ ਜਵਾਂ ਦਾ ਜੋੜਾ ਰਾਣੀ ਨੂੰ ਪਕੜਾਇਆ, ਜੌੜੇ ਜਰਮਣਗੇ ਗੋਰਖ
ਲਾਇਆ। ਨੇ ਫਰਮਾਇਆ ਜੋੜੇ ਜਰਮਣਗੇ, ਗੋਰਖ ਨੇ ਫਰਮਾਇਆ ਜੋੜੇ ਜਰਮਣਗੇ, ਬਈ ਗੋਰਖ ਨੇ ਫਰਮਾਇਆ ਜੋੜੇ ਜਰਮਣਗੇ।
ਹੋ ਕਾਂਸਲ ਮੁੜ ਕੇ ਘਰ ਨੂੰ ਆ ਗਈ, ਬਾਂਸਲ ਫੇਰ ਛਡਾਵੇ, ਮੁੜ ਕੇ ਫੇਰ ਦੁਬਾਰਾ ਆ ਗਈ, ਗੋਰਖ ਬਚਨ ਸੁਣਾਵੇ। ਹੋ ਮੰਗਿਆ ਇੱਕ ਦਿੱਤਾ ਮੈਂ ਜੋੜਾ, ਤੈਨੂੰ ਸਬਰ ਨਾ ਆਵੇ, ਬਾਂਸਲ ਆਖੇ ਮੈਂ ਨੀ ਆਈ ਲੱਖ ਸਕੰਦਾਂ ਹੋ ਆਈ ਹੋਊਗੀ ਭੈਣ ਹਮਾਰੀ ਧੋਖੇਬਾਜ਼ ਕਹਾਵੇ, ਇੰਨੀ ਗੱਲ ਸੁਣ ਕੇ ਹਰਖਨਾਥ
ਪਾਵੇ। ਨੂੰ ਆਵੇ, ਇੰਨੀ ਗੱਲ ਸੁਣ ਕੇ ਬਈ ਹਰਖਨਾਥ ਨੂੰ ਆਵੇ, ਇੰਨੀ ਗੱਲ ਸੁਣ ਕੇ ਹਰਖਨਾਥ ਨੂੰ ਆਵੇ, ਇੰਨੀ ਗੱਲ ਸੁਣ ਕੇ।
ਹੋ ਗੋਰਖ ਆਖੇ ਆ ਲੈ ਗੁੱਗਲ ਦਿਲ ਮੇ ਨੀ ਘਬਰਾਉਣਾ, ਤੂੰ ਫੇਸ਼ ਦੀ ਲੈ ਲਈ ਜਾ ਕੇ ਕਹਿਣਾ ਨਹੀਂ ਭੁਲਾਉਣਾ।
ਹਾਂ।
ਹੋ ਪੁੱਤ ਸੂਰਮਾ ਜਰਮੂ ਤੇਰੇ ਗੁੱਗਾ ਨਾਮ ਟਕਿਆਉਣਾ, ਕਾਂਸਲ ਨੇ ਜੇ ਧੋਖਾ ਕੀਤਾ ਹੋ ਪੇਸ਼ ਉਸ ਦੇ ਆਉਣਾ, ਜੌੜੇ ਭਾਈਆਂ ਦਾ ਸੀਸ ਗੁੱਗੇ ਨੇ
ਹੂੰ ਲਾਉਣਾ ਜੋੜੇ ਭਾਈਆਂ ਦਾ, ਬਈ ਸੀਸ ਗੁੱਗੇ ਨੇ ਲਾਉਣਾ ਜੋੜੇ ਭਾਈਆਂ ਦਾ, ਸੀਸ ਗੁੱਗੇ ਨੇ ਲਾਉਣਾ ਜੋੜੇ ਭਾਈਆਂ ਦਾ।
ਹੋ ਇੰਨੀ ਸੁਣ ਕੇ ਆ ਗਈ ਰਾਣੀ ਦਰਦ ਗਮਾਂ ਦੇ ਖੋਏ। ਕੁਛ ਦਿਨ ਪੈ ਗਏ ਰਾਣੀ ਕਾਂਸਲ ਦੇ ਘਰ ਬਾਲਕ ਪੈਦਾ ਉਹ ਬਾਂਸਲ ਦੇ ਘਰ ਜਨਮਿਆ ਗੁੱਗਾ, ਖੁਸ਼ੀ ਮਨਾਉਂਦੇ ਦੋਵੇ।
ਹੋਏ।
ਦਿਨਾਂ ਦੇ ਵਿੱਚ ਹੁਸ਼ਿਆਰ ਹੋ ਗਏ, ਫਿਰ ਖਾਣੇ ਖਾਣਾ ਨਰੋਏ।
ਨਰੋਏ।
ਗੋਰਖ ਜੋਗੀ ਨੇ ਦਾਗ ਦਿਲਾਂ ਦੇ ਧੋਏ। ਗੋਰਖ
ਜੋਗੀ ਨੇ ਧੋਏ, ਗੋਰਖ ਜੋਗੀ ਨੇ ਬਈ ਦਾਗ ਦਿਲਾਂ ਦੇ ਧੋਏ, ਗੋਰਖ ਜੋਗੀ ਨੇ।
ਦਾਗ ਦਿਲਾਂ ਦੇ
ਉਹ ਕੌਰੂ ਦੇ ਵਿੱਚ ਧੂਫਾ ਨਗਰੀ, ਜਾਦੂਗਰ ਨਰ ਨਾਰੀ, ਸੰਭਲ ਰਾਜਾ ਓਸ਼ਪੁਰੀ ਦਾ, ਘਰ ਮੈਂ ਸੁਦਾ ਕੁਮਾਰੀ।
ਹੂੰ।
ਉਹ ਸਲੀਅਰ ਕਹਿੰਦੇ ਰਾਮ ਉਸ ਦਾ, ਰੂਪਾ ਭਰੀ ਪਟਾਰੀ, ਉਸ ਦਾ ਸਾਗ ਗੁੱਗੇ ਨੂੰ ਹੋ ਗਿਆ।
ਅੱਛਾ।
ਪਿਛਿਆ ਲੈਣ ਭਖਾਰੀ, ਪੁੱਤ ਦੇ ਮੰਗਣੇ ਦੀ ਖੁਸ਼ੀ ਮਨਾਤੀ
ਭਾਰੀ, ਪੁੱਤ ਦੇ ਮੰਗਣੇ ਦੀ ਉਹ ਖੁਸ਼ੀ ਮਨਾਤੀ ਭਾਰੀ, ਪੁੱਤ ਦੇ ਮੰਗਣੇ ਦੀ ਖੁਸ਼ੀ ਮਨਾਤੀ ਭਾਰੀ, ਪੁੱਤ ਦੇ ਮੰਗਣੇ ਦੀ।
ਉਹ ਸਤਿਗੁਰ ਦੀ ਫਿਰ ਕਿਰਪਾ ਹੋ ਗਈ, ਸੋਗ ਸਰੀਰੋਂ ਹਰ ਗਏ। ਦੇਵਰ ਨੇਵਰ ਤੀਜੀ ਕਾਂਸਲ ਨਾਲ ਮੌਤ ਦੇ ਮਰ ਗਏ।
ਮਰ ਗਏ।
ਉਹ ਬਾਂਸਲ ਗੁੱਗਾ ਰੋਂਦੇ ਦੌੜੇ, ਦੁੱਖ ਹੱਡਾਂ ਨੂੰ ਚਰ ਗਏ। ਕੁਛ ਦਿਨ ਬਹਿ ਕੇ ਸੋਗ ਮਨਾਇਆ, ਔੜਕ ਨੂੰ ਦਿਲ ਧਰ ਗਏ, ਮਾਰੇ ਭਾਵੀ ਦੇ ਰੋਣ ਜਰਾ ਸਿੰਘ ਵਰਗੇ।
ਹਾਂ। ਵਰਗੇ ਮਾਰੇ ਭਾਵੀ ਦੇ ਬਈ ਰੋਣ ਜਰਾ ਸਿੰਘ ਵਰਗੇ ਮਾਰੇ ਭਾਵੀ ਦੇ, ਰੋਣ ਜਰਾ ਸਿੰਘ ਵਰਗੇ ਮਾਰੇ ਭਾਵੀ ਦੇ।
ਉਹ ਸੰਭਲ ਨੇ ਜਦ ਇਸ ਬਾਤ ਦੀ ਖਬਰ ਵੀਰ ਨੂੰ ਪਾਈ, ਹੁਣ ਨੀ ਸਾਗ ਗੁੱਗੇ ਨੂੰ ਦੇਣਾ, ਤੁਰਤ ਨੀਤ ਬਦਲਾਈ।
ਹਾਂ।
ਉਹ ਸਾਦੀ ਤੋਂ ਅਨਕਾਰ ਹਮਾਰੀ, ਲਿਖ ਕੇ ਖਬਰ ਪਹੁੰਚਾਈ, ਸੱਜੂ ਸਿੰਘਾ ਮਾਰਨ ਤਾਂ।
ਹਾਂ।
ਉਹ ਚਿੱਠੀ ਜਦੋਂ ਪੜ੍ਹਾਈ, ਚੱਲਦੀ ਪੇਸ਼ ਨਹੀਂ ਰੋਣ ਪੁੱਤਰ ਤੇ
ਮਾਈ ਚੱਲਦੀ ਪੇਸ਼ ਨਹੀਂ ਬਈ ਰੋਣ ਪੁੱਤਰ ਤੇ
ਮਾਈ ਚੱਲਦੀ ਪੇਸ਼ ਨਹੀਂ।
ਓਏ ਰੋਣ ਪੁੱਤਰ ਤੇ ਪੇਸ਼ ਨਹੀਂ।
ਮਾਈ ਚੱਲਦੀ
ਉਹ ਪਾਸਨਾਥ ਦੇ ਆਈ ਬਾਂਸਲ ਕਰਦੀ ਹੈ ਅਰਜੋਈ, ਸੰਭਲ ਤਾਂ ਬੇਈਮਾਨ ਹੋ ਗਿਆ, ਲਹੀ ਓਸ਼ ਦੀ ਲੋਈ।
ਓਈ।
ਉਹ ਸਾਫ ਜਵਾਬ ਸਾਖ ਤੋਂ ਮਿਲਿਆ, ਹੌਂਕੇ ਲੈ ਲੈ ਰੋਈ। ਸੱਜੂ ਸਿੰਘਾ ਗੁਜ਼ਾਰੇ ਅਰਜ਼ਾਂ, ਉਹ ਗੋਰਖ ਪਾਸ ਖੜੋਈ, ਪਹਿਲਾਂ ਰਾਜੇ ਤੋਂ ਮੈਂ ਚੰਦਰੀ ਨਾ ਮੋਈ।
ਹੂੰ। ਪਹਿਲਾ ਰਾਜੇ ਤੋਂ ਬਈ ਮੈਂ ਚੰਦਰੀ ਨਾ ਮੋਈ, ਪਹਿਲਾ ਰਾਜੇ ਤੋਂ ਮੈਂ ਚੰਦਰੀ ਨਾ ਮੋਈ, ਪਹਿਲਾ ਰਾਜੇ ਤੋਂ।
ਨੱਚ ਲੈਣ ਦੇ ਕੁੜੀਆਂ ਨੂੰ, ਉਹਨਾਂ ਨੂੰ ਪਵਾ ਲਾ ਬੋਲੀਆਂ।